ਅੱਛਾ, ਇੱਕ ਡੋਂਕੀ ਰੂਟ ਦੀ ਬੜੀ ਚਰਚਾ ਛਿੜਦੀ ਹੈ, ਤੁਹਾਡਾ ਇਹਦੇ ਬਾਰੇ ਕੀ ਓਪੀਨੀਅਨ ਹੈਗਾ ਡੋਂਕੀ ਰੂਟ ਦੇ ਬਾਰੇ? ਬਹੁਤ ਸਾਰੇ ਲੋਕ ਮੈਂ ਦੇਖਿਆ ਦੁਬਈ ਏਅਰਪੋਰਟ ਤੇ ਵੀ ਪਾਸੇ ਕੱਢ ਲੈਂਦੇ ਆ, ਬਾਅਦ ਚ ਪਤਾ ਲੱਗਦਾ ਵੀ ਇਹ ਤਾਂ ਅੱਗੇ ਕਿਤੇ ਨਿਕਲ ਕੇ ਚੱਲੇ ਸੀਗੇ। ਲੋਕਾਂ ਦੇ ਮਨ 'ਚ ਬੜੇ ਖਦਸ਼ੇ ਆਉਂਦੇ ਨੇ ਕਿ ਯਾਰ ਮਤਲਬ ਕੱਲ੍ਹ ਨੂੰ ਇਸ ਚੀਜ਼ ਦਾ ਸ਼ਿਕਾਰ ਨਾ ਹੋ ਜਾਈਏ, ਜਾਂ ਫਿਰ ਜਿਹੜੇ ਲੋਕ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ, ਜਿਹੜੇ ਲੱਗਦਾ ਨੂੰ ਲੱਗਦਾ ਸੀ ਅਮਰੀਕਾ ਪਹੁੰਚ ਜਾਂਗੇ, ਇੱਕ ਵਾਰ ਦੁਬਈ ਉੱਪੜ ਜਾਈਏ, ਉਸ ਤੋਂ ਅੱਗੇ ਸਾਨੂੰ ਕਿਤੇ ਹੋਰ ਲੈ ਜਾਣਗੇ, ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ?
ਡੋਂਕੀ ਰੂਟ ਜੀ ਇਹ ਸਭ ਤੋਂ ਖਤਰਨਾਕ ਰਸਤਾ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਲਾਈਫ ਨੂੰ ਬਹੁਤ ਡੇਂਜਰ ਦੇ ਵਿੱਚ ਪਾ ਕੇ ਜਾਂਦੇ ਆ। ਫਿਰ ਜੇ ਤੁਸੀਂ ਕਿਸੇ ਤਰੀਕੇ ਫੜੇ ਜਾਂਦੇ ਆ, ਤੁਸੀਂ ਲਾਈਫ ਟਾਈਮ ਆਪਣੇ ਬੈਨ ਲਵਾ ਲੈਂਦੇ ਆ ਆਪਣੇ ਉੱਤੇ, ਤੇ ਇਹ ਚੀਜ਼ ਤਾਂ ਬਿਲਕੁਲ ਨਹੀਂ ਕਰਨੀ ਚਾਹੀਦੀ। ਅਸੀਂ ਇਸੇ ਕਰਕੇ ਰਿਕੁਐਸਟ ਕਰਦੇ ਹਾਂ, ਪਹਿਲਾਂ ਤਾਂ ਜੇ ਤੁਸੀਂ ਜਾਣਾ ਆ, ਇੱਕ ਲੀਗਲ ਰਸਤਾ ਚੁਣੋ, ਲੀਗਲ ਏਜੰਟ ਚੁਣੋ, ਸਹੀ ਤਰੀਕੇ ਨਾਲ ਚੁਣੋ। ਸਹੀ ਤਰੀਕਾ ਲੰਬਾ ਜ਼ਰੂਰ ਹੋ ਸਕਦਾ ਆ, ਬਟ ਉਹਦੇ ਵਿੱਚ ਤੁਹਾਨੂੰ ਕੋਈ ਖਤਰਾ ਨਹੀਂ ਹੋਏਗਾ। ਮੈਂ ਜੇ ਗੱਲ ਕਰਾਂ ਫੋਰ ਐਗਜ਼ਾਮਪਲ ਡਰਾਈਵਰ ਦੀ ਹੀ, ਜੇ ਬੰਦੇ ਕੋਲ ਇੰਡੀਆ ਦਾ ਲਾਇਸੈਂਸ ਆ, ਹੁਣ ਇੰਡੀਆ ਦੇ ਲਾਇਸੈਂਸ ਵਾਲੇ ਨੂੰ ਸਿੱਧਾ ਕੈਨੇਡਾ ਜਾਣਾ ਬਹੁਤ ਡਿਫੀਕਲਟ ਆ। ਉਹ ਇੱਕ ਰਸਤਾ ਲੀਗਲ ਬਣਾ ਸਕਦਾ ਆ। ਉਹ ਪਹਿਲਾਂ ਇੰਡੀਆ ਦੇ ਵਿੱਚ ਡਰਾਈਵ ਕਰੇ, ਉਸ ਤੋਂ ਬਾਅਦ ਉਹ ਦੁਬਈ ਦੇ ਵਿੱਚ ਦੋ ਤਿੰਨ ਚਾਰ ਸਾਲ ਡਰਾਈਵ ਕਰੇ, ਉਸ ਤੋਂ ਬਾਅਦ ਉਹਦੇ ਲਈ ਯੂਰਪ ਦੇ ਸਾਰੇ ਰਸਤੇ ਲੀਗਲ ਤਰੀਕੇ ਨਾਲ ਖੁੱਲ੍ਹ ਜਾਂਦੇ ਆ। ਤੁਸੀਂ ਲੀਗਲ ਤਰੀਕੇ ਨਾਲ ਉੱਥੋਂ ਯੂਰਪ ਜਾ ਸਕਦੇ ਆ, ਉੱਥੋਂ ਕੈਨੇਡਾ, ਅਮੈਰੀਕਾ, ਕਿਤੇ ਵੀ ਜਾ ਸਕਦੇ ਆ।